ਅੱਜ ਪੰਜਾਬ ਗਵਰਨਮੈਂਟ ਵੱਲੋਂ ਜਿਹੜੀ ਕਣਕ ਦੀ ਖਰੀਦ ਸ਼ੁਰੂ ਕੀਤੀ ਗਈ ਹੈ, ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਸਾਰਾ ਸਿਸਟਮ ਬਹੁਤ ਵਧੀਆ ਤਰੀਕੇ ਨਾਲ ਚੱਲੇ ਔਰ ਸਰਕਾਰ ਦਾ ਪੂਰਾ ਤਨਦੇਹੀ ਨਾਲ ਕੋਸ਼ਿਸ਼ ਹੈ ਕਿ ਇੱਕ ਇੱਕ ਦਾਣਾ ਚੱਕਿਆ ਜਾਊਗਾ, ਕਿਸੇ ਨੂੰ ਕੋਈ ਕਿਸੇ ਕਿਸਮ ਦਾ ਅੜਚਨ ਨਹੀਂ ਆਉਣ ਦਿੱਤੀ ਜਾਊਗੀ ਕਿਸੇ ਕਿਸਮ ਦੀ ਵੀ। ਸਭ ਤੋਂ ਵੱਡੀ ਖੁਸ਼ੀ ਅੱਜ ਉਦੋਂ ਹੋਈ ਜਦੋਂ ਅਸੀਂ ਪਹਿਲੀ ਢੇਰੀ ਲਾਈ ਤੇ ਕਿਸਾਨ ਭਰਾ ਨੇ ਜਿਹੜਾ ਆਇਆ ਸੀ, ਉਹਨੇ ਸਭ ਤੋਂ ਪਹਿਲਾਂ ਸਰਕਾਰ ਦਾ ਧੰਨਵਾਦ ਕੀਤਾ ਕਿ ਸਭ ਤੋਂ ਵਧੀਆ ਜਿਹੜੀਆਂ ਮੋਟਰਾਂ ਚੱਲੀਆਂ, ਉਹਦੇ ਕਰਕੇ ਅੱਜ ਅਸੀਂ ਬਹੁਤ ਸੌਖੇ। ਰੇਤਾ ਬਜਰੀ ਜਿਹੜਾ ਨਜਾਇਜ਼ ਪਿਆ, ਉਹਦੇ ਤੇ ਕਰਾਂਗੇ, ਕੋਈ ਕਾਰਵਾਈ ਕਰਾਂਗੇ। ਜਿਹੜਾ ਜਿਸ ਤਰ੍ਹਾਂ ਦਾ ਵੀ ਜਿੱਥੇ ਹੋਇਆ, ਉਹਦੇ ਤੇ ਜ਼ਰੂਰ ਕਾਰਵਾਈ ਕਰਾਂਗੇ। ਅਸੀਂ ਡੀਸੀ ਸਾਹਿਬ ਨੂੰ ਅਪੀਲ ਕਰਾਂਗੇ, ਉਹ ਚੈੱਕ ਕਰਨਗੇ ਤੇ ਆ ਕੇ ਉਹ ਜੇ ਕੋਈ ਹੋਇਆ ਤਾਂ ਉਹਦਾ ਜ਼ਰੂਰ ਹੱਲ ਕਰਾਂਗੇ।
ਕੀ ਨਾਮ ਹੈਗਾ ਜੀ, ਕਿਹੜਾ ਪਿੰਡ?
ਮੇਰਾ ਨਾਮ ਜੀ ਪ੍ਰਗਟ ਸਿੰਘ ਹੈ, ਸ਼੍ਰੀ ਮੁਕਤਸਰ ਸਾਹਿਬ, ਖਾਸ ਲੋਕਲ ਪਿੰਡ ਤੋਂ ਹੀ ਹਾਂ ਇੱਥੋਂ ਜੀ।
ਕਣਕ ਲੈ ਕੇ ਕਿੱਦਣ ਲੈ ਕੇ ਆਏ ਸੀ?
ਕਣਕ ਸ਼ਾਮ ਨੂੰ ਲੈ ਕੇ ਆਏ ਹਾਂ ਕੱਲ੍ਹ।
ਹੋ ਗਈ ਖਰੀਦ?
ਖਰੀਦ ਸ਼ੁਰੂ ਅੱਜ ਹੀ ਸ਼ੁਰੂ ਕਰ ਰਹੇ ਆ ਜੀ। ਤੇ ਸਰਕਾਰ ਵੱਲੋਂ ਥੋੜ੍ਹੀ ਜਿਹੀ ਢਿੱਲ ਅਸੀਂ ਸਮਝਦੇ ਹਾਂ ਕਿ ਜਿਹੜਾ ਇਕੱਲੇ ਫਰਜ਼ੀ ਖਾਨਾ ਪੂਰਤੀ ਕਰਨ ਦੀ ਬਜਾਏ ਕੰਮ ਦੇ ਵਿੱਚ ਥੋੜ੍ਹਾ ਧਿਆਨ ਦੇਣ। ਥੋੜ੍ਹਾ ਜਿਹਾ ਲੇਟ ਹੈਗਾ ਜੀ, ਕਿਉਂਕਿ ਕਣਕ ਸਾਰੀ ਇੱਕਦਮ ਹੀ ਸਾਰਾ ਸੀਜ਼ਨ ਚੱਲ ਪਿਆ ਹੈ। ਮੌਸਮ ਤਾਂ ਠੀਕ ਆ, ਜੇ ਮੌਸਮ ਖਰਾਬ ਹੋ ਜੇ ਕੱਲ੍ਹ ਨੂੰ ਤਾਂ ਫਿਰ ਥੋੜ੍ਹੀ ਦਿੱਕਤ ਆਵੇ। ਜਿਹੜਾ ਕਿ ਸਮੱਸਿਆ ਸਾਨੂੰ ਬਹੁਤੀ ਤਾਂ ਕੋਈ ਹੋਰ ਨਹੀਂ ਆ, ਜਿਹੜੀ ਸਾਡੀ ਟ੍ਰੈਫਿਕ ਦੀ ਸਮੱਸਿਆ ਵੀ ਜ਼ਿਆਦਾ ਹੈ ਜੀ।
ਹੋਰ ਕਿਹੜੀਆਂ ਸਮੱਸਿਆ ਨੇ ਜਿਹੜੀਆਂ ਕਿਸਾਨਾਂ ਨੂੰ ਆਉਂਦੀਆਂ ਹੈਗੀਆਂ?
ਕਿਸਾਨਾਂ ਨੂੰ ਤਾਂ ਸਮੱਸਿਆ ਇਹੀ ਆਉਂਦੀ ਹੈ ਨਾ ਜੀ, ਜਦੋਂ ਕਿ ਉਧਰ ਟ੍ਰੈਫਿਕ ਦਾ ਇੱਥੇ ਜਾਮ 'ਚ ਫਸ ਜਾਂਦੇ ਆ, ਉਹ ਰਹਿੰਦਾ ਉਹਨਾਂ ਦੇ ਕੋਈ ਮੋਟਰ ਰੋਡ ਤੇ ਪੁਲ ਟੁੱਟਿਆ ਕਰਕੇ ਕੋਈ ਸਾਰਾ ਟ੍ਰੈਫਿਕ ਹੀ ਇੱਕ ਪਾਸੇ ਦੀ ਹੋ ਰਿਹਾ ਇਹ। ਉਹ ਪੁਲ ਦੇ ਕਾਰਨ ਵੀ ਕੁਝ ਸਮੱਸਿਆ ਆ ਰਹੀ ਆ ਤੇ ਕੁਝ ਜਿਹੜੀ ਲਿਫਟਿੰਗ ਹੋਵੇ ਤਾਂ ਨਾਲ ਜਿਹੜੇ ਸਾਰਾ ਇੱਧਰ ਸਾਡਾ ਜਿਹੜਾ ਏਰੀਆ, ਇਸ ਦੇ ਵਿੱਚ ਕੋਈ ਫੈਕਟਰੀਆਂ, ਸ਼ੈਲਰ ਸਾਰੇ ਇਸੇ ਪਾਸੇ, ਇਸੇ ਸਾਈਡ ਤੇ ਰਹਿ ਗਏ ਆ, ਜਿਸ ਕਾਰਨ ਕਰਕੇ ਜੋ ਚੀਜ਼ ਵੀ ਆਉਣ ਜਾਣ ਦੀ ਦਿੱਕਤ ਕਾਫੀ ਆਉਂਦੀ ਹੈ ਇਸ ਦੇ ਵਿੱਚ। ਇਸ ਲਈ
ਹੋਰ ਪ੍ਰਬੰਧ ਜਿਵੇਂ ਪਾਣੀ ਨੂੰ ਲੈ ਕੇ ਜਾਂ ਸਾਫ਼ ਸਫਾਈ?
ਹਾਂਜੀ, ਉਹ ਪਾਣੀ ਠੀਕ ਆ, ਸਾਰੇ ਬਾਕੀ ਪ੍ਰਬੰਧ ਸਰਕਾਰ ਵੱਲੋਂ ਵੈਸੇ ਠੀਕ ਆ, ਅਸੀਂ ਉਸ ਤੋਂ ਸੰਤੁਸ਼ਟ ਹਾਂ ਕਿ ਸਰਕਾਰ ਕਰ ਰਿਹਾ। ਕੋਈ ਜੋ ਚੋਰੀ ਵਾਲਾ ਜਾਂ ਕੋਈ ਪਸ਼ੂਆਂ ਵਾਲਾ ਹੁੰਦਾ ਸੀ ਪਹਿਲਾਂ, ਸਾਨੂੰ ਦਿੱਕਤ ਆਉਂਦੀ ਵੈਸੇ ਕੋਈ।
ਚੋਰੀ ਨੂੰ ਲੈ ਕੇ ਕੀ ਪ੍ਰਬੰਧ ਕੀ ਹੈ?
ਚੋਰੀ ਨੂੰ ਬਸ ਸਿਰਫ ਇਹ ਹੈ ਕਿ ਸ਼ਾਮ ਨੂੰ ਜਦੋਂ ਰਾਤ ਨੂੰ ਪੈਟਰੋਲਿੰਗ, ਪੁਲਿਸ ਦੀ ਪੈਟਰੋਲਿੰਗ ਦਾ ਵੀ ਇੰਤਜ਼ਾਮ ਕੀਤਾ ਗਿਆ ਕਿ ਵੈਸੇ ਉਹ ਵੀ ਰਾਤ ਨੂੰ ਗੇੜਾ ਮਾਰਦੇ ਆ, ਇਸ ਕਾਰਨ ਕਰਕੇ ਕਿ ਰਾਤ ਨੂੰ ਕੋਈ ਅਵਾਰਾ ਆਦਮੀ ਤੁਰ ਫਿਰ ਰਿਹਾ, ਕੋਈ ਨਹੀਂ ਵਿੱਚ ਨਜ਼ਰ ਆ ਰਿਹਾ ਕੋਈ।
ਰੇਟ ਨੂੰ ਲੈ ਕੇ ਸੰਤੁਸ਼ਟ?
ਰੇਟ ਨੂੰ ਹੀ ਸੰਤੁਸ਼ਟ ਤਾਂ ਹਾਂ, ਪਰ ਜਿਸ ਤਰ੍ਹਾਂ ਅੱਜ ਥੋੜ੍ਹੇ ਖਰਚੇ ਜਿਹੜਾ ਹੋਰ ਵੱਧ ਰਹੇ ਆ, ਜਿਸ ਕਾਰਨ ਕਰਕੇ ਕੋਈ ਕੁਝ ਥੋੜ੍ਹਾ ਬਹੁਤਾ ਹੋਰ ਦੇ ਦਿੰਦੇ ਤਾਂ ਰਾਹਤ ਮਿਲ ਜਾਂਦੀ ਹੋਰ। ਚਲੋ ਠੀਕ ਆ, ਕੁੱਲ ਮਿਲਾ ਕੇ ਪਿਛਲੀਆਂ ਸਰਕਾਰਾਂ ਦੀ ਕਾਰਗੁਜ਼ਾਰੀ ਦੇ ਹਿਸਾਬ ਨਾਲ ਤਾਂ ਠੀਕ ਹੈ ਜੀ, ਕਿਉਂਕਿ ਉਸ ਟਾਈਮ ਸਰਕਾਰਾਂ ਦੇ ਉਹ ਅੱਜ ਜਿਹੜੇ ਹੈਗੇ ਆ, ਪਹਿਲਾਂ ਨਾਲੋਂ ਮਤਲਬ ਫਸਲਾਂ ਜਿਹੜੀਆਂ ਹੈਗੀਆਂ ਨਾ, ਜਿਹੜਾ ਕਿ ਜ਼ਿਮੀਂਦਾਰ ਨੇ ਜ਼ਿਆਦਾ ਮਤਲਬ ਤਰੱਕੀ ਕੀਤੀ ਹੈ, ਜਿਸ ਕਾਰਨ ਕਰਕੇ ਝਾੜ ਕਾਫੀ ਅੱਗੇ ਨਾਲੋਂ ਵਧੇ ਸੀਗੇ। ਉਹ ਇਸ ਕਰਕੇ ਇੰਤਜ਼ਾਮ ਵੀ ਥੋੜ੍ਹੇ ਵੱਧ ਕਰਨੇ ਚਾਹੀਦੇ ਆ, ਕਿਉਂਕਿ ਉਸ ਸਮੇਂ ਦੇ ਤੇ ਅੱਜ ਦੇ ਸਮੇਂ ਨਾਲੋਂ ਮਤਲਬ ਇਸ ਦਾ ਜਿਹੜਾ ਆਪਣਾ ਕਣਕ ਜੇ ਹੈਗੀ ਆ, ਇਹ ਝਾੜ ਦੇ ਵਿੱਚ ਕੁਛ ਜ਼ਿਆਦਾ ਮਤਲਬ ਮਿਕਦਾਰ ਚ ਆਉਂਦੀ ਆ। ਇਸ ਲਈ ਕਿ ਕੋਈ ਜਿਹੜਾ ਥੋੜ੍ਹਾ ਬਹੁਤਾ ਜਿਹੜਾ ਇਹ ਬਸ ਥੋੜ੍ਹੀ ਇੱਕ ਬਾਰਦਾਨਾ ਜਿਹੜਾ ਅਸੀਂ ਇੱਕ ਬੇਨਤੀ ਕਰਦੇ ਹਾਂ ਸਰਕਾਰ ਨੂੰ ਕਿ ਥੋੜ੍ਹਾ ਜਿਹਾ ਇਸ ਨੂੰ ਨਾਲ ਦੀ ਨਾਲ ਸਟਾਰਟਿੰਗ ਤੇ ਲਿਫਟਿੰਗ ਨਾਲ ਚਾਲੂ ਕਰ ਦੇਣ, ਜਿਸ ਕਾਰਨ ਕਰਕੇ ਕੋਈ ਜਗ੍ਹਾ ਦੀ ਤਕਲੀਫ ਨਾ ਆਵੇ ਤੇ ਨਾਲ ਦੀ ਨਾਲ ਹੀ ਜਿਹੜਾ ਇਹ ਲੇਬਰ ਵਗੈਰਾ ਦੀ ਕੋਈ ਪ੍ਰੋਬਲਮ ਨਾ ਆਵੇ।
ਮੇਰਾ ਨਾਮ ਹੈ ਜੀ ਰਾਜਵਿੰਦਰ ਸਿੰਘ, ਮੈਂ ਸ਼੍ਰੀ ਮੁਕਤਸਰ ਸਾਹਿਬ ਤੋਂ ਹੀ ਰਹਿੰਦਾ, ਬਿਲੋਂਗ ਕਰਦੇ ਹਾਂ।
ਅੱਜ ਬੋਲੀ ਹੋਈ ਹੈ, ਪਹਿਲਾਂ ਤਾਂ ਦੇਖਦੇ ਹੋ?
ਬੋਲੀ ਅੱਜ ਸਰਦਾਰ ਕਾਕਾ ਸਿੰਘ ਬਰਾੜ ਐਮਐਲਏ ਆਪਣੇ ਮੁਕਤਸਰ ਤੋਂ, ਇਹਨਾਂ ਨੇ ਅੱਜ ਸ਼ੁਰੂਆਤ ਕੀਤੀ ਆ ਤੇ ਵਧੀਆ ਚੰਗੀ ਗੱਲ ਆ। ਅੱਗੇ ਵੀ ਸਾਰੇ ਪ੍ਰਬੰਧਾਂ ਨੂੰ ਵੀ ਠੀਕ ਠਾਕ ਨਿਗਰਾਨੀ ਹੇਠ ਕੀਤਾ ਜਾਵੇ।
ਇਹ ਪ੍ਰਬੰਧ ਪੂਰੇ ਨੇ ਸਾਰੇ, ਪਾਣੀ ਜਾਂ ਹੋਰ ਕੋਈ ਸਮੱਸਿਆ ਤਾਂ ਨਹੀਂ ਆ ਰਹੀ?
ਨਹੀਂ, ਸਮੱਸਿਆ ਲਗਭਗ ਅਜੇ ਤੱਕ ਤਾਂ ਕੋਈ ਨਹੀਂ ਤੇ ਫਸਲ ਅਸੀਂ ਸਵੇਰ ਲੈ ਕੇ ਆਏ ਆ, ਪੱਖਾ ਲੱਗ ਰਿਹਾ ਤੇ ਬਾਰਦਾਨਾ ਮਿਲ ਗਿਆ, ਸ਼ਾਮ ਤੇ ਭਰਿਆ ਜਾਊਗਾ।